ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀਆਂ ਦਾ ਮੁੱਦਾ ਦਿਨ ਪ੍ਰਤੀ ਦਿਨ ਗਰਮਾਉਂਦਾ ਜਾ ਰਿਹਾ ਹੈ, ਭਾਵੇਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ, ਚਾਹੇ ਕਿਸੇ ਧਾਰਮਿਕ ਸਥਾਨ ਦੀ। ਤਸਵੀਰਾਂ ਸ੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਨਾਲ ਪਿੰਡ ਲੋਧੀਪੁਰ ਦੀਆਂ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੈ। ਗੁਰੂ ਹਰਰਾਏ ਸਾਹਿਬ ਜੀ ਦੇ ਨਾਮ ਤੇ ਇਹ ਇਤਿਹਾਸਿਕ ਗੁਰਦੁਆਰਾ ਹੈ, ਜੋ ਕਿ ਸੰਤ ਬਾਬਾ ਜੋਗਿੰਦਰ ਸਿੰਘ ਜੀ ਡੁਮੇਲੀ ਵਾਲੇ ਚਲਾ ਰਹੇ ਨੇ ਇਸ ਗੁਰੂ ਘਰ ਨੂੰ। ਪਰ ਇੱਥੇ ਮਰਿਆਦਾ ਦਾ ਖਿਆਲ ਬਿਲਕੁਲ ਨਹੀਂ ਰੱਖਿਆ ਜਾ ਸਕਦਾ। ਕਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਤੇ ਇਤਿਹਾਸਿਕ ਧਰਤੀ ਦੇ ਵਿੱਚ ਬਣੇ ਹੋਏ ਗੁਰੂ ਘਰ, ਜਿੱਥੇ ਕਿ ਗੁਟਕਿਆਂ ਦੇ ਨਿਸ਼ਾਨ ਤੁਸੀਂ ਵੇਖ ਸਕਦੇ ਹੋ, ਕਿਉਂਕਿ ਇਹ ਸੜਕ ਹੈ, ਨਾਲ ਰਸਤਾ ਹੈ। ਇਸ ਗੁਰੂ ਘਰ ਦੇ ਵਿੱਚ ਰਸਤੇ ਦੇ ਵਿੱਚ ਹੀ ਜੋ ਪ੍ਰਵਾਸੀ ਮਜ਼ਦੂਰ ਨੇ ਉਹ ਇੱਥੋਂ ਲੰਘਦੇ ਨੇ ਤੇ ਗੁਰੂ ਘਰ ਦੀ ਮਰਿਆਦਾ ਦੇ ਉਲਟ ਉਹ ਇੱਜ਼ਤ ਤਾਂ ਨਹੀਂ, ਸਗੋਂ ਗੁਰੂ ਘਰ ਦੇ ਬਿਲਕੁਲ ਬਾਹਰ ਗੁਰਦੁਆਰੇ ਸਾਹਿਬ ਦੀ ਕੰਧ ਤੇ ਪਚਕਾਰੀਆਂ ਮਾਰ ਕੇ ਪਾਨ ਦੀਆਂ, ਗੁਟਕੇ ਦੀਆਂ, ਜੋ ਕਿ ਮਰਿਆਦਾ ਦੇ ਬਿਲਕੁਲ ਉਲਟ ਹੈ, ਉਹ ਮਾਰ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਆਹ ਜੋ ਦਾਗ ਲੱਗੇ ਹੋਏ ਨੇ, ਇਹ ਸਾਰੇ ਦਾਗ ਗੁਰੂ ਘਰ ਦੀ ਕੰਧ ਦੇ ਬਿਲਕੁਲ ਨਾਲ ਲੱਗੇ ਹੋਏ ਨੇ, ਜੋ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਘਿਨਾਉਣੀ ਹਰਕਤ ਵੀ ਹੈ ਤੇ ਬਹੁਤ ਮੰਦਭਾਗੀ ਗੱਲ ਵੀ ਹੈ, ਕਿਉਂਕਿ ਜਿੱਥੇ ਕਿਸੇ ਵੀ ਕਮਿਊਨਿਟੀ ਜੋ ਗੁਰੂ ਘਰ ਨਾਲ ਜੁੜੀ ਹੋਈ ਹੈ, ਇੱਕ ਆਸਥਾ ਦਾ ਕੇਂਦਰ ਹੈ, ਉੱਥੇ ਹੀ ਇਤਿਹਾਸਿਕ ਗੁਰੂ ਘਰ ਹੋਣ ਦੇ ਨਾਤੇ ਹੋਏ ਧਾਰਮਿਕ ਭਾਵਨਾਵਾਂ ਦਾ ਖਿਲਵਾੜ ਵੀ ਕੀਤਾ ਜਾਂਦਾ ਹੈ। ਇਹ ਕੀਤਾ ਕਿਹਨਾਂ ਵੱਲੋਂ ਜਾਂਦਾ ਹੈ? ਕਿਉਂਕਿ ਪੰਜਾਬ ਦੇ ਲੋਕ ਤਾਂ ਚਾਹੇ ਇਹ ਗੁਟਕੇ ਬਹੁਤ ਘੱਟ ਖਾਂਦੇ ਨੇ ਤੇ ਪਾਨ ਘੱਟ ਖਾਂਦੇ ਨੇ, ਤੇ ਇਹ ਜੋ ਪ੍ਰਵਾਸੀ ਮਜ਼ਦੂਰ ਨੇ, ਇਹ ਜੋ ਏਰੀਆ ਹੈ ਇਸ ਤੋਂ ਅੱਗੇ ਰੈਜ਼ੀਡੈਂਸ਼ੀਅਲ ਏਰੀਆ ਹੈ ਤੇ ਦੱਸਿਆ ਜਾਂਦਾ ਹੈ ਕਿ ਉੱਥੇ ਵੱਡੀ ਤਾਦਾਦ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਨੇ ਉਹ ਰਹਿੰਦੇ ਨੇ ਤੇ ਨਾਲ ਹੀ ਤਕਰੀਬਨ ਉਹ ਜੋ ਗੁਟਕਿਆਂ ਦਾ ਸੇਵਨ ਕਰਦੇ ਨੇ ਤੇ ਦਿਨ ਵੇਲੇ ਜਾਂ ਰਾਤ ਵੇਲੇ ਜਦੋਂ ਉਹ ਇਹਨਾਂ ਗੁਰੂ ਘਰਾਂ ਦੇ ਵਿੱਚ ਬਣੀ ਹੋਈ ਕੰਧ ਜਾਂ ਨਜ਼ਦੀਕੀ ਬਣੇ ਹੋਏ ਖੇਤਰ ਦੇ ਵਿੱਚ ਉਹ ਪਚਕਾਰੀਆਂ ਮਾਰਦੇ ਨੇ, ਤਾਂ ਇਹ ਕਿਤੇ ਨਾ ਕਿਤੇ ਮਰਿਆਦਾ ਦੇ ਉਲਟ ਹੈ। ਸੋ ਇਸ ਸੰਬੰਧੀ ਜਦੋਂ ਸਾਡੇ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਇਹ ਵਿਦੇਸ਼ੀ ਹੀ ਨਹੀਂ ਸਗੋਂ ਪ੍ਰਵਾਸੀ ਮਜ਼ਦੂਰ ਹੈ, ਜੋ ਕਿ ਆਪਣੇ ਇਸ ਥਾਵਾਂ ਦੇ ਉੱਤੇ ਗੁਟਕਾ ਖਾਂਦੇ ਨੇ ਅਤੇ ਗੇਰਦੇ ਨੇ, ਜੋ ਕਿ ਇੱਕ ਘਿਨਾਉਣੀ ਹਰਕਤ ਹੈ। ਇਸ ਸੰਬੰਧੀ ਕੀ ਕਹਿਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਾਂ ਫਿਰ ਗੁਰਦੁਆਰਾ ਮੈਨੇਜਮੈਂਟ ਕੀ ਕਹਿੰਦੀ ਹੈ ਦੱਸਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਗਵਾਨ ਸਿੰਘ ਮਟੋਰ, ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹਾਂ।
ਬੜੀ ਮੰਦਭਾਗੀ ਘਟਨਾ ਜਿਹੜੀ ਦੇਖਣ ਨੂੰ ਮਿਲੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਗੁਰੂ ਘਰਾਂ ਦੇ ਉੱਤੇ ਵੀ, ਜਿਹੜੇ ਗੁਰੂ ਘਰਾਂ ਨੂੰ ਆਪਾਂ ਦੂਰ ਤੋਂ ਦੇਖ ਕੇ ਸਿਜਦਾ ਕਰ ਦਿੰਦੇ ਆ, ਉਹਨਾਂ ਗੁਰੂ ਘਰਾਂ ਦੀਆਂ ਕੰਧਾਂ ਉੱਤੇ ਵੀ ਅੱਜ ਨਿਸ਼ਾਨ ਸਾਨੂੰ ਮਿਲਣ ਲੱਗੇ ਨੇ ਪਾਨ ਗੁਟਕੇ ਦੇ, ਕਿਉਂਕਿ ਜੋ ਇਹ ਪ੍ਰਵਾਸੀ ਜਿਹੜੇ ਬਾਹਰੋਂ ਆਉਂਦੇ ਨੇ, ਜ਼ਿਆਦਾਤਰ ਪ੍ਰਵਾਸੀ ਇਸ ਕਰਕੇ ਕਹਿ ਰਿਹਾ ਮੈਂ ਕਿਉਂਕਿ ਸਾਡੇ ਪੰਜਾਬੀ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਦੇ, ਇਹ ਚੀਜ਼ਾਂ ਇਹਨਾਂ ਦੇ ਨਾਲ ਹੀ ਇੱਥੇ ਆਈਆਂ ਸੀ ਤੇ ਉਹਨਾਂ ਦੀਆਂ ਪਚਕਾਰੀਆਂ ਜਦੋਂ ਕੰਧਾਂ ਦੇ ਉੱਤੇ ਦੇਖੀਆਂ ਜਾਂਦੀਆਂ ਤਾਂ ਮਨ ਜਿਹੜੇ ਨੇ ਬੜੇ ਦੁਖੀ ਹੁੰਦੇ ਨੇ, ਕਿਉਂਕਿ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਦੇਸ਼ਾਂ ਤੋਂ ਹੀ ਨਹੀਂ ਵਿਦੇਸ਼ਾਂ ਤੋਂ ਵੀ ਜਿਹੜੀ ਹੈ ਸੰਗਤ ਆਉਂਦੀ ਆ ਤੇ ਸੰਗਤਾਂ ਜਦੋਂ ਦੂਰ ਦਰਾਡੇ ਤੋਂ ਆਉਂਦੀਆਂ ਨੇ, ਅਜਿਹੇ ਕਾਰੇ ਦੇਖਦੀਆਂ ਨੇ, ਜਦੋਂ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਦੇ ਉੱਤੇ ਅਜਿਹੀਆਂ ਚੀਜ਼ਾਂ ਦੇਖਦੀਆਂ ਨੇ ਤਾਂ ਉਹ ਅੰਦਾਜ਼ਾ ਲਾ ਲੈਂਦੇ ਕਿ ਇੱਥੋਂ ਦੇ ਜਿਹੜੇ ਲੋਕ ਨੇ ਜਾਂ ਇੱਥੋਂ ਦੇ ਜਿਹੜੇ ਰਹਿਣ ਵਾਲੇ ਜਿਹੜੇ ਜਿਨ੍ਹਾਂ ਦੇ ਹੱਥ ਆਪਾਂ ਦਿੱਤਾ ਹੋਇਆ ਹੈ ਗੁਰੂ ਸਾਹਿਬ ਦੀ, ਕਹਿ ਸਕਦੇ ਹਾਂ ਕਿ ਸੇਵਾ, ਜਿਹੜੀ ਸੇਵਾ ਕਰਦੇ ਨੇ ਗੁਰੂ ਸਾਹਿਬ ਦੀ, ਵੱਡੇ ਵੱਡੇ ਅਧਿਕਾਰੀ ਵੀ ਨੇ, ਚਾਹੇ ਉਹ ਪ੍ਰਸ਼ਾਸਨਿਕ ਨੇ ਚਾਹੇ ਉਹ ਧਾਰਮਿਕ ਨੇ, ਉਹ ਕਿੰਨੇ ਕੁ ਸੁਹਿਰਦ ਨੇ ਇਹ ਚੀਜ਼ਾਂ ਦੇ ਵਾਸਤੇ। ਇਹ ਚੀਜ਼ਾਂ ਦਾ ਅੰਦਾਜ਼ਾ ਉਹ ਲਗਾ ਲੈਂਦੇ ਤੇ ਦੇਖਦੇ ਨੇ ਤੇ ਉਹਨਾਂ ਦੇ ਦਿਲ ਜਿਹੜੇ ਨੇ ਜ਼ਰੂਰ ਵਲੂੰਧਰੇ ਜਾਂਦੇ। ਮੈਂ ਸਿੱਖ ਪੰਥ ਦਾ ਜਿਹੜਾ ਨੁਮਾਇੰਦਾ ਜਥੇਬੰਦੀਆਂ ਨੂੰ ਤੇ ਆਪਣੇ ਸ੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਆਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ ਅਸੀਂ ਖੁਦ ਅੱਗੇ ਵੱਧ ਕੇ ਇਹ ਉਪਰਾਲਾ ਕਰੀਏ। ਜੇ ਆਪਾਂ ਆਪਣੇ ਘਰਾਂ ਤੋਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਦੂਰ ਰੱਖਣਾ ਚਾਹੀਦਾ ਤਾਂ ਗੁਰੂ ਘਰਾਂ ਦਾ ਫਰਜ਼ ਵੀ ਸਾਡਾ ਹੀ ਬਣਦਾ ਹੈ, ਗੁਰੂ ਘਰਾਂ ਦੇ ਕੰਧਾਂ ਤੋਂ ਦੂਰ ਰੱਖਣਾ ਕਿਸ ਤਰ੍ਹਾਂ ਇਹਨਾਂ ਨੂੰ, ਉਹ ਸਾਡਾ ਹੀ ਫਰਜ਼ ਬਣਦਾ ਹੈ ਕਿ ਇਹਨਾਂ ਦੇ ਉੱਤੇ ਠੀਕਰੀ ਪਹਿਰਾ ਲਾ ਲਓ ਜਾਂ CCTV ਕੈਮਰੇ ਉੱਥੇ ਲਗਾਏ ਜਾਣ। ਤੇ ਸਾਡੀ ਬਿਲਕੁਲ ਵੀ ਨਫ਼ਰਤ ਨਹੀਂ ਹੈਗੀ ਇਹਨਾਂ ਨਾਲ, ਆਪਾਂ ਇਹਨਾਂ ਨੂੰ ਕੱਢਣਾ ਭਜਾਉਣ ਦੀ ਗੱਲ ਨਹੀਂ ਕਰਦੇ, ਪਰ ਜਿਸ ਜਗ੍ਹਾ ਦੇ ਉੱਤੇ ਜਾਂਦੇ ਆ ਉਹਨਾਂ ਦੀਆਂ ਧਾਰਮਿਕ ਆਪਾਂ ਪ੍ਰਸਥਿਤੀਆਂ ਕੀ ਹੁੰਦੀਆਂ, ਧਾਰਮਿਕ ਭਾਵਨਾਵਾਂ ਕੀ ਹੈ, ਜਾਂ ਉੱਥੋਂ ਦਾ ਇਤਿਹਾਸ ਕੀ ਹੈ, ਜਾਂ ਉੱਥੋਂ ਦੀ ਜਾਂ ਸੱਭਿਆਚਾਰ ਕਲਚਰ ਕੀ ਹੈ, ਉਹ ਜ਼ਰੂਰ ਸਿੱਖ ਲੈਣਾ ਚਾਹੀਦਾ, ਜਿਸ ਦੇ ਨਾਲ ਕੋਈ ਕਲੈਸ਼ ਪੈਣ ਦੀ ਗੱਲ ਨਹੀਂ ਹੋਵੇ, ਕਿਸ ਦੇ ਨਾਲ ਕੋਈ ਵਿਗਾੜ ਪੈਣ ਦੀ ਗੱਲ ਨਾ ਹੋਵੇ ਤੇ ਸਾਨੂੰ ਅਜਿਹੀਆਂ ਵੀਡੀਓ ਪਾਣੀ ਨਾ ਪੈਣਾ। ਜੇਕਰ ਗੱਲ ਕੀਤੀ ਜਾਵੇ, ਮੈਂ ਪੰਜਾਬੀਆਂ ਨੂੰ, ਆਪਣੇ ਲੋਕਾਂ ਨੂੰ, ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਹੀ ਨਹੀਂ ਕਰਦਾ ਇਕੱਲੀ, ਪੂਰੇ ਪੰਜਾਬ ਦੀ ਗੱਲ ਕਰਦੇ ਆ ਕਿ ਆਓ ਅਸੀਂ ਰਲ ਕੇ ਖੁਦ ਇਹ ਹਮਲਾ ਮਾਰੀਏ ਆਪਣੇ ਗੁਰੂ ਘਰਾਂ ਦੀਆਂ ਘੱਟੋ ਘੱਟ ਦੀਵਾਰਾਂ, ਜੋ ਅੱਜ ਜਿਹੜਾ ਨਿਸ਼ਾਨ ਦੀਵਾਰ ਦੇ ਬਾਹਰਲੇ ਪਾਸੇ ਆ, ਕਿਤੇ ਇਹ ਇੰਤਜ਼ਾਰ ਨਾ ਕਰਿਓ ਕਿ ਉਹ ਨਿਸ਼ਾਨ ਅੰਦਰ ਚਲੇ ਜਾਣ। ਜੇ ਉਹ ਨਿਸ਼ਾਨ ਅੰਦਰ ਚਲੇ ਗਏ ਤਾਂ ਉਸ ਤੋਂ ਬਾਅਦ ਜਿਹੜੀਆਂ ਧਾਰਮਿਕ ਭਾਵਨਾਵਾਂ ਹੋਰ ਜ਼ਿਆਦਾ ਭੜਕ ਜਾਂਦੀਆਂ ਨੇ ਤੇ ਉਸ ਦੇ ਨਾਲ ਜਿਹੜਾ ਇਹ ਕਲੈਸ਼ ਵੱਧ ਜਾਂਦਾ ਹੈ। ਪਰ ਇਸ ਨੂੰ ਰੋਕਣ ਦੇ ਲਈ ਸਾਨੂੰ ਪਹਿਲਾਂ ਹੀ ਆਪਣੇ ਉਪਰਾਲੇ ਕਰ ਲੈਣੇ ਚਾਹੀਦੇ ਆ। ਅਸੀਂ ਤਾਂ ਸ਼ੁਰੂਆਤ ਕਰ ਚੁੱਕੇ ਆ, ਅਸੀਂ ਦੇਖਣਾ ਚਾਹੁੰਦੇ ਆ ਜਾਂ ਆਪਾਂ ਚਾਹੁੰਦੇ ਆ ਜਾਂ ਆਪਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਓ ਯਾਰ ਸਾਡਾ ਸਾਥ ਦਿਓ। ਜਿੱਦਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਸੀਂ ਸ਼ੁਰੂ ਕੀਤਾ ਹੈ, ਪੰਜਾਬ ਦੇ ਵੱਖ-ਵੱਖ ਸਥਾਨਾਂ ਦੇ ਉੱਤੋਂ ਇੱਕ ਮੁਹਿੰਮ ਜਿਹੜੀ ਹੈ ਵਿੱਢ ਲੈਣੀ ਚਾਹੀਦੀ ਹੈ ਕਿ ਆਪਾਂ ਆਪਣੇ ਗੁਰੂ ਘਰ ਕਿਸ ਤਰ੍ਹਾਂ ਬਚਾ ਕੇ ਰੱਖਣੇ ਆ, ਕਿਸ ਤਰ੍ਹਾਂ ਉਹਨਾਂ ਦੇ ਉੱਤੇ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਨੂੰ ਉੱਤੇ ਕਿਸ ਤਰ੍ਹਾਂ ਠੱਲ ਪਾਣੀ ਹੈ, ਇਹ ਤੁਹਾਨੂੰ ਤੇ ਸਾਨੂੰ ਸੋਚਣਾ ਪਊਗਾ।
ਕੈਮਰਾਮੈਨ ਜਤਨ ਕੁਮਾਰ ਦੇ ਨਾਲ ਸ਼ਿਵੇਸ਼ ਲਟਾਵਾ, ਸ਼੍ਰੀ ਅਨੰਦਪੁਰ।